ਤੇਰਾ ਲਾਇਸੈਂਸ ਅਪਲਾਈ ਹੁਣ ਚੇਤਾ ਆਇਆ, ਅਠਾਰਾਂ ਸਾਲ ਤੋਂ ਬਾਅਦ ਲਾਇਸੈਂਸ ਬਣਦਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਰਣਜੋਤ ਸਿੰਘ ਏਐਸਆਈ ਹੈ ਜੀ, ਸਿਟੀ ਟ੍ਰੈਫਿਕ ਲੁਧਿਆਣਾ।
ਜੀ ਸਰ। ਜੀ ਸਰ, ਤੇ ਕਿਹੜੀ ਜਗ੍ਹਾ ਡਿਊਟੀ ਹੈ ਸਰ ਆਪਣੀ?
ਹਾਂਜੀ, ਮੇਰੀ ਭਾਰਤ ਨਗਰ ਚੌਂਕ 'ਚ ਡਿਊਟੀ ਹੈ ਜੀ।
ਜੀ, ਅੱਜ ਜਿਵੇਂ ਹੋਲੀ ਦਾ ਤਿਉਹਾਰ ਹੈਗਾ ਸਰ, ਉਹਦੇ ਮੱਦੇ ਰੱਖਦੇ ਸਰ ਆਪਣਾ ਕਮਿਸ਼ਨਰ ਸਾਹਿਬ ਵੱਲੋਂ ਆਰਡਰ ਕੀਤੇ ਗਏ ਆ, ਉਹਨਾਂ ਨੂੰ ਮੱਦੇ ਰੱਖ ਕੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ ਹਾਂਜੀ ਹਾਂਜੀ ਇਹ ਜੀ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਆਰਡਰ ਹੈ ਕਿ ਕੋਈ ਵੀ ਹੁੱਲੜਬਾਜ਼ ਆ ਜਾਂ ਕੋਈ ਸ਼ਰਾਰਤੀ ਅਨਸਰ ਘੁੰਮ ਰਹੇ ਨੇ, ਉਹਨਾਂ ਖਿਲਾਫ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਕਰਕੇ ਤਕਰੀਬਨ ਸਵੇਰੇ ਸਾਢੇ ਸੱਤ ਵਜੇ ਤੋਂ ਸਾਡੇ ਪੂਰੀ ਟ੍ਰੈਫਿਕ ਪੁਲਿਸ ਮੁਸਤੈਦ ਹੈ ਜੀ। ਕੋਈ ਵੀ ਕਾਰਵਾਈ ਵਿੱਚ ਢਿੱਲ ਨਹੀਂ ਕੀਤੀ ਜਾ ਰਹੀ। ਕਿਸੇ ਵੀ ਤਰ੍ਹਾਂ ਦਾ ਕੋਈ ਹੁੱਲੜਬਾਜ਼ ਆ ਕੋਈ ਕਰ ਰਹੇ ਨੇ, ਉਸ ਕਰਕੇ ਉਹਨਾਂ ਖਿਲਾਫ ਕਾਰਵਾਈ ਕਰ ਰਹੇ ਹਾਂ ਜੀ।
ਸਰ, ਚੈਕਿੰਗ ਵੀ ਕੀਤੀ ਜਾ ਰਹੀ ਹੈ ਨਾਲ ਨਾਲ?
ਹਾਂਜੀ ਹਾਂ, ਚੈਕਿੰਗ ਵੀ ਕਰ ਰਹੇ ਹਾਂ, ਜੋ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ, ਉਹਨਾਂ ਖਿਲਾਫ ਹੀ ਕਾਰਵਾਈ ਕਰਾਂਗੇ ਜੀ।
ਜੀ, ਤੇ ਸਰ ਇਹ ਟੋਟਲ ਚਲਾਨ ਹੁਣ ਤੱਕ ਕਿੰਨੇ ਕੁ ਕਰਤੇ ਹੋਣੇ ਤੁਸੀਂ?
ਹੁਣ ਤੱਕ ਤਕਰੀਬਨ ਗਿਆਰਾਂ ਚਲਾਨ ਕਰ ਚੁੱਕੇ ਹਾਂ ਜੀ।
ਜੀ, ਇਹਨਾਂ 'ਚ ਕੋਈ ਬਾਉਂਡ ਕੀਤਾ ਜਾਂ ਖਾਲੀ ਚਲਾਨ ਕੱਟੇ ਗਏ ਆ?
ਹਾਂ, ਨਹੀਂ, ਇਹਨਾਂ ਵਿੱਚ ਬੌਂਡ ਨਹੀਂ ਹੈ ਕੀਤਾ ਕੋਈ, ਕਿਉਂਕਿ ਡਾਕੂਮੈਂਟ ਤਕਰੀਬਨ ਮਿਲ ਜਾਂਦੇ ਆ ਜੀ।
ਜੀ,
ਜੇ ਡਾਕੂਮੈਂਟ ਨਾ ਮਿਲੇ ਤਾਂ ਬੌਂਡ ਕਰਾਂਗੇ।
ਤੇ ਜਿਹੜੇ ਟ੍ਰਿਪਲਿੰਗ ਆ ਉਹਨਾਂ ਦਾ ਕਿਸ ਤਰ੍ਹਾਂ ਸਰ?
ਟ੍ਰਿਪਲਿੰਗ ਦਾ ਉਹਨਾਂ ਦਾ ਜੇ ਤੇ ਡਾਕੂਮੈਂਟ ਦਿੰਦੇ ਆ ਠੀਕ ਆ, ਨਹੀਂ ਤਾਂ ਫਿਰ ਬੌਂਡ ਕਰਾਂਗੇ ਜੀ। ਤਾਂ ਹੁਣ ਤੱਕ ਤਾਂ ਟ੍ਰਿਪਲਿੰਗ ਚਲਾਨ ਹੋਏ ਨੇ ਜਾਂ ਡਰਿੰਕ ਐਂਡ ਡਰਾਈਵ ਦੇ ਹੋਏ ਆ ਜੀ।
ਤੇ ਤੇ ਸਰ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਕਿ ਅੱਜ ਹੋਲੀ ਦੇ ਤਿਉਹਾਰ ਤੇ ਹੁੱਲੜਬਾਜ਼ੀ ਜ਼ਿਆਦਾਤਰ ਲੜਕੇ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਪੁਲਿਸ ਵੱਲੋਂ ਤਾਂ ਮੈਸੇਜ ਇਹੀ ਆ ਕਿ ਤੁਸੀਂ ਆਰਾਮ ਨਾਲ ਇੰਜੋਏ ਕਰੋ, ਹੋਲੀ ਦਾ ਤਿਉਹਾਰ ਹੈ, ਆਪਣੇ ਇੰਜੋਇਮੈਂਟ ਕਰੋ, ਪਰਿਵਾਰ ਵਿੱਚ ਬੈਠ ਕੇ ਕਰੋ, ਹੁੱਲੜਬਾਜ਼ੀ ਨਾ ਕਰੋ, ਨਾ ਕਿਸੇ ਨੂੰ ਕੋਈ ਸੱਟ ਫੇਟ ਲੱਗੇ, ਨਾ ਕਿਸੇ ਨੂੰ ਕੋਈ ਉਹੋ ਜਿਹੀ ਆਵੇ। ਇਸ ਕਰਕੇ ਆਪਣੇ ਘਰਾਂ 'ਚ ਆਪਣੇ ਪਰਿਵਾਰ ਦੇ ਵਿੱਚ ਇੰਜੋਏ ਕਰੋ।
ਤੇ ਜਿਵੇਂ ਸਰ ਡਰਿੰਕ ਕਰਕੇ ਕਰਦੇ, ਉਹਦੇ ਨਾਲ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਜਿਵੇਂ ਤੁਸੀਂ ਨਾਕਾ ਲਾਇਆ ਹੋਇਆ, ਕਈ ਵੇਲੇ ਰੋਕਦੇ, ਜਿਵੇਂ ਹੁਣ ਮੈਂ ਵੀ ਦੇਖਿਆ ਸੀ ਰੋਕ ਰਹੇ ਸੀ ਤੁਸੀਂ, ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਦੇ ਨਾਲ ਮੁਲਾਜ਼ਮ ਦੇ ਵੀ ਸੱਟ ਲੱਗ ਸਕਦੀ ਹੈ ਜਾਂ ਬੰਦੇ ਦੇ ਵੀ ਲੱਗ ਸਕਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਹੋ ਸਕਦਾ ਜੀ, ਬਿਲਕੁਲ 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 ਬਿਲਕੁਲ। ਉਹਦੇ ਤਾਂ ਲੱਗੂ ਲੱਗੂ ਨਾਲ ਮੁਲਾਜ਼ਮ ਦੇ ਜਾਂ ਕੋਈ ਹੋਰ ਬੰਦਾ ਕੋਈ ਕ੍ਰਾਸ ਕਰ ਰਿਹਾ ਕੋਈ ਜਾਂ ਪੈਦਲ ਜਾ ਰਿਹਾ, ਉਹਦੇ ਵੀ ਸੱਟ ਲੱਗ ਸਕਦੀ ਹੈ, ਪਿੱਛੋਂ ਕੋਈ ਗੱਡੀ ਆ ਕੇ ਉਹਦੇ ਵਿੱਚ ਵੱਜ ਸਕਦੀ ਹੈ। ਇਸ ਕਰਕੇ ਇਹੋ ਜਿਹੀ ਗਲਤੀ ਨਾ ਕਰੋ ਕਿ ਜਿਹਦੇ ਨਾਲ ਤੁਹਾਨੂੰ ਆਪਣਾ ਹੀ ਨੁਕਸਾਨ ਹੋਵੇ ਜਾਂ ਕਿਸੇ ਦਾ ਕਰਾਂ, ਉਹ ਗਲਤ ਹੈ ਜੀ।
ਠੀਕ ਹੈ, ਧੰਨਵਾਦ।
Thank you ਜੀ।